ਟਰੰਪ ਪ੍ਰਸ਼ਾਸਨ ਨੇ ਸਾਰੇ ਪਚਵੰਜਾ ਮਿਲੀਅਨ ਵੈਧ ਅਮਰੀਕੀ ਵੀਜ਼ਾ ਧਾਰਕਾਂ ਦੀ ਇੱਕ ਵਿਆਪਕ ਸਮੀਖਿਆ ਸ਼ੁਰੂ ਕਰ ਦਿੱਤੀ ਹੈ, ਜਿਹਦੇ ਵਿੱਚ ਅਸਥਾਈ ਨਿਵਾਸੀ, ਵਿਦਿਆਰਥੀਆਂ, ਕਾਮਿਆਂ, ਸੈਲਾਨੀਆਂ ਦੀ ਇੱਕ ਵਿਸ਼ਾਲ ਸ਼੍ਰੇਣੀ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਜੇਕਰ ਉਹਨਾਂ ਨੇ ਇਮੀਗ੍ਰੇਸ਼ਨ ਜਾਂ ਅਪਰਾਧਿਕ ਕਾਨੂੰਨਾਂ ਦੀ ਉਲੰਘਣਾ ਕੀਤੀ ਤਾਂ ਸੰਭਾਵੀ ਦੇਸ਼ ਨਿਕਾਲਾ ਦਿੱਤਾ ਜਾ ਸਕਦਾ ਹੈ। ਅਮਰੀਕੀ ਵਿਦੇਸ਼ ਵਿਭਾਗ ਦੁਆਰਾ ਐਲਾਨੀ ਗਈ ਨਵੀਂ ਨੀਤੀ ਦੇ ਤਹਿਤ ਵੀਜ਼ਾ ਧਾਰਕਾਂ ਨੂੰ ਹੁਣ ਨਿਰੰਤਰ ਜਾਂਚ ਦੇ ਅਧੀਨ ਕੀਤਾ ਜਾਵੇਗਾ। ਇੱਕ ਪ੍ਰਣਾਲੀ ਜੋ ਕਾਨੂੰਨ ਲਾਗੂ ਕਰਨ ਵਾਲੇ ਡੇਟਾਬੇਸ, ਇਮੀਗ੍ਰੇਸ਼ਨ ਰਿਕਾਰਡਾਂ ਅਤੇ ਇੱਥੋਂ ਤੱਕ ਕਿ ਸੋਸ਼ਲ ਮੀਡੀਆ ਦੀ ਨਿਗਰਾਨੀ ਕਰਦੀ ਹੈ। ਜੇਕਰ ਕੋਈ ਵੀ ਸ਼ੱਕੀ ਸਥਿਤੀ ਸਾਹਮਣੇ ਆਉਂਦੀ ਹੈ, ਜਿਵੇਂ ਕਿ ਓਵਰਸਟੇ, ਅਨਅਧਿਕਾਰਤ ਕੰਮ, ਅਪਰਾਧਿਕ ਦੋਸ਼ ਜਾਂ ਅੱਤਵਾਦ ਦੇ ਨਾਲ ਲਿੰਕ, ਤਾਂ ਉਹਨਾਂ ਦੇ ਵੀਜ਼ੇ ਰੱਦ ਕਰ ਦਿੱਤੇ ਜਾਣਗੇ ਅਤੇ ਦੇਸ਼ ਨਿਕਾਲੇ ਦੀ ਕਾਰਵਾਈ ਕੀਤੀ ਜਾ ਸਕਦੀ ਹੈ। ਵਿਦਿਆਰਥੀ ਵੀਜ਼ੇ ਐਫ ਵਨ ਜਾਂ ਫਿਰ ਜੇ ਵਨ ਸਭ ਤੋਂ ਸਖਤ ਜਾਂਚ ਦਾ ਸਾਹਮਣਾ ਕਰ ਰਹੇ ਨੇ। ਦੋ ਹਜ਼ਾਰ ਪੱਚੀ ਦੇ ਵਿੱਚ ਹੁਣ ਤੱਕ ਲਗਭਗ ਛੇ ਹਜ਼ਾਰ ਵੀਜ਼ੇ ਰੱਦ ਕੀਤੇ ਗਏ ਨੇ, ਲਗਭਗ ਚਾਰ ਹਜ਼ਾਰ ਅਪਰਾਧਿਕ ਅਪਰਾਧਾਂ ਦੇ ਲਈ ਅਤੇ ਦੋ ਸੌ ਤਿੰਨ ਸੌ ਅੱਤਵਾਦ ਦੇ ਨਾਲ ਸੰਬੰਧਿਤ ਚਿੰਤਾਵਾਂ ਦੇ ਲਈ। ਪ੍ਰਸ਼ਾਸਨ ਨੇ ਕੁਝ ਰੱਦ ਕਰਨ ਨੂੰ ਫਲਸਤੀਨੀ ਪੱਖੀ ਜਾਂ ਇਜ਼ਰਾਈਲ ਵਿਰੋਧੀ ਪ੍ਰਦਰਸ਼ਨਾਂ ਦੇ ਵਿੱਚ ਹਿੱਸਾ ਲੈਣ ਵਾਲੇ ਵਿਅਕਤੀਆਂ ਦੇ ਨਾਲ-ਨਾਲ ਓਵਰਸਟੇ ਜਾਂ ਫਿਰ ਅਪਰਾਧਿਕ ਦੁਰਾਚਾਰ ਵਰਗੀ ਉਲੰਘਣਾਵਾਂ ਦੇ ਨਾਲ ਜੋੜਿਆ ਹੈ। ਜੀਵਨ ਪ੍ਰੋਗਰਾਮ ਦੇ ਤਹਿਤ ਐਕਸਚੇਂਜ ਵਿਜ਼ਟਰ ਦੀ ਵੀ ਸਖਤ ਨਿਗਰਾਨੀ ਕੀਤੀ ਜਾਂਦੀ ਹੈ। ਓਵਰਸਟੇ ਅਤੇ ਅਮਰੀਕੀ ਕਾਨੂੰਨ ਦੀ ਕਿਸੇ ਵੀ ਸ਼ੱਕੀ ਉਲੰਘਣਾ, ਜਿਹਦੇ ਵਿੱਚ ਕੁਕਰਮ ਜਾਂ ਜਨਤਕ ਸੁਰੱਖਿਆ ਚਿੰਤਾਵਾਂ ਸ਼ਾਮਲ ਨੇ, ਉਹਨਾਂ ਦੀ ਸਥਿਤੀ ਨੂੰ ਰੱਦ ਕਰਨ ਦਾ ਕਾਰਨ ਬਣ ਸਕਦੀਆਂ ਨੇ। Temporary work visa holders H one B, H two B ਆਦਿ ਵੀ ਕਾਫੀ ਜੋਖਮ ਦੇ ਵਿੱਚ ਨੇ। ਅਨਅਧਿਕਾਰਤ ਰੁਜ਼ਗਾਰ ਜਾਂ ਮਿਆਦ ਤੋਂ ਵੱਧ ਸਮੇਂ ਦੇ ਲਈ ਠਹਿਰਨ ਵਰਗੀਆਂ ਉਲੰਘਣਾਵਾਂ ਹੁਣ ਵੀਜ਼ਾ ਰੱਦ ਕਰਨ ਦਾ ਆਧਾਰ ਨੇ। ਮਾਲਕਾਂ ਅਤੇ ਕਾਮਿਆਂ ਦੋਵਾਂ ਨੂੰ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਉਲੰਘਣਾਵਾਂ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾਣਾ ਚਾਹੀਦਾ। ਸੈਲਾਨੀ ਅਤੇ ਕਾਰੋਬਾਰੀ ਯਾਤਰੀ ਜਿਨ੍ਹਾਂ ਦੇ ਕੋਲ B one B two visa ਨੇ, ਭਾਵੇਂ ਕਿ ਸਪਸ਼ਟ ਤੌਰ ਤੇ ਨਿਸ਼ਾਨਾ ਨਹੀਂ ਬਣਾਇਆ ਗਿਆ, ਪਰ ਇਹ ਨੀਤੀ ਖਾਸ ਤੌਰ ਤੇ ਗੈਰ ਵੀਜ਼ਾ ਛੋਟ ਵਾਲੇ ਦੇਸ਼ਾਂ ਤੋਂ ਮਲਟੀਪਲ ਐਂਟਰੀ ਵੀਜ਼ਾ ਵਾਲੇ ਲੋਕਾਂ ਨੂੰ ਪ੍ਰਭਾਵਿਤ ਕਰਦੀ ਹੈ। ਕਿਸੇ ਯਾਤਰਾ ਦੌਰਾਨ ਓਵਰਸਟੇ ਜਾਂ ਗੈਰ ਕਾਨੂੰਨੀ ਗਤੀਵਿਧੀ ਦੀ ਕਿਸੇ ਵੀ ਘਟਨਾ ਦੇ ਨਤੀਜੇ ਵਜੋਂ ਹੁਣ ਉਹਨਾਂ ਦਾ ਵੀਜ਼ਾ ਤੁਰੰਤ ਰੱਦ ਕੀਤਾ ਜਾ ਸਕਦਾ ਹੈ। ਹੋਰ ਵੀਜ਼ਾ ਸ਼੍ਰੇਣੀਆਂ ਦੇ ਵਿੱਚ, ਜਿਨ੍ਹਾਂ 'ਚ ਗ੍ਰੀਨ ਕਾਰਡ ਬਿਨੈਕਾਰ ਅਸਥਾਈ ਮਾਨਵਤਾਵਾਦੀ ਸਥਿਤੀਆਂ 'ਚ ਸ਼ਾਮਲ ਨੇ, ਉਹਨਾਂ ਨੂੰ ਛੋਟ ਨਹੀਂ ਹੈ। ਜਨਤਕ ਸੁਰੱਖਿਆ ਜਾਂ ਰਾਸ਼ਟਰੀ ਸੁਰੱਖਿਆ ਦੇ ਲਈ ਖਤਰਾ ਮੰਨੀ ਜਾਣ ਵਾਲੀ ਕੋਈ ਵੀ ਕਾਰਵਾਈ ਰੱਦ ਕਰਨ ਦਾ ਕਾਰਨ ਬਣ ਸਕਦੀ ਹੈ। ਇਹ ਹਾਲ ਹੀ ਦੇ ਅਮਰੀਕੀ ਇਤਿਹਾਸ ਦੇ ਵਿੱਚ ਕਾਨੂੰਨੀ ਵੀਜ਼ਾ ਧਾਰਕਾਂ ਦੇ ਵਿਰੁੱਧ ਸਭ ਤੋਂ ਹਮਲਾਵਰ ਲਾਗੂ ਕਰਨ ਦੇ ਯਤਨਾਂ ਵਿੱਚੋਂ ਇੱਕ ਹੈ, ਜੋ ਕਿ ਵੀਜ਼ਾ ਜਾਰੀ ਕਰਨ ਤੋਂ ਬਾਅਦ ਦੀ ਪਾਲਣਾ ਦੀ ਨਿਗਰਾਨੀ ਦੇ ਤਰੀਕੇ ਨੂੰ ਮੁੜ ਆਕਾਰ ਦਿੰਦਾ ਹੈ। ਟਰੰਪ ਪ੍ਰਸ਼ਾਸਨ ਨੇ ਸਾਰੇ ਪਚਵੰਜਾ ਮਿਲੀਅਨ ਵੈਧ ਅਮਰੀਕੀ ਵੀਜ਼ਾ ਧਾਰਕਾਂ ਦੀ ਇੱਕ ਵਿਆਪਕ ਸਮੀਖਿਆ ਸ਼ੁਰੂ ਕਰ ਦਿੱਤੀ ਹੈ, ਜਿਹਦੇ ਵਿੱਚ ਅਸਥਾਈ ਨਿਵਾਸੀ, ਵਿਦਿਆਰਥੀਆਂ, ਕਾਮਿਆਂ, ਸੈਲਾਨੀਆਂ ਦੀ ਇੱਕ ਵਿਸ਼ਾਲ ਸ਼੍ਰੇਣੀ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਜੇਕਰ ਉਹਨਾਂ ਨੇ ਇਮੀਗ੍ਰੇਸ਼ਨ ਜਾਂ ਅਪਰਾਧਿਕ ਕਾਨੂੰਨਾਂ ਦੀ ਉਲੰਘਣਾ ਕੀਤੀ ਤਾਂ ਸੰਭਾਵੀ ਦੇਸ਼ ਨਿਕਾਲਾ ਦਿੱਤਾ ਜਾ ਸਕਦਾ ਹੈ। ਅਮਰੀਕੀ ਵਿਦੇਸ਼ ਵਿਭਾਗ ਦੁਆਰਾ ਐਲਾਨੀ ਗਈ ਨਵੀਂ ਨੀਤੀ ਦੇ ਤਹਿਤ ਵੀਜ਼ਾ ਧਾਰਕਾਂ ਨੂੰ ਹੁਣ ਨਿਰੰਤਰ ਜਾਂਚ ਦੇ ਅਧੀਨ ਕੀਤਾ ਜਾਵੇਗਾ। ਇੱਕ ਪ੍ਰਣਾਲੀ ਜੋ ਕਾਨੂੰਨ ਲਾਗੂ ਕਰਨ ਵਾਲੇ ਡੇਟਾਬੇਸ, ਇਮੀਗ੍ਰੇਸ਼ਨ ਰਿਕਾਰਡਾਂ ਅਤੇ ਇੱਥੋਂ ਤੱਕ ਕਿ ਸੋਸ਼ਲ ਮੀਡੀਆ ਦੀ ਨਿਗਰਾਨੀ ਕਰਦੀ ਹੈ।
ਜੇਕਰ ਕੋਈ ਵੀ ਸ਼ੱਕੀ ਸਥਿਤੀ ਸਾਹਮਣੇ ਆਉਂਦੀ ਹੈ, ਜਿਵੇਂ ਕਿ ਓਵਰਸਟੇ, ਅਨਅਧਿਕਾਰਤ ਕੰਮ, ਅਪਰਾਧਿਕ ਦੋਸ਼ ਜਾਂ ਅੱਤਵਾਦ ਦੇ ਨਾਲ ਲਿੰਕ, ਤਾਂ ਉਹਨਾਂ ਦੇ ਵੀਜ਼ੇ ਰੱਦ ਕਰ ਦਿੱਤੇ ਜਾਣਗੇ ਅਤੇ ਦੇਸ਼ ਨਿਕਾਲੇ ਦੀ ਕਾਰਵਾਈ ਕੀਤੀ ਜਾ ਸਕਦੀ ਹੈ। ਵਿਦਿਆਰਥੀ ਵੀਜ਼ੇ ਐਫ ਵਨ ਜਾਂ ਫਿਰ ਜੇ ਵਨ ਸਭ ਤੋਂ ਸਖਤ ਜਾਂਚ ਦਾ ਸਾਹਮਣਾ ਕਰ ਰਹੇ ਨੇ। ਦੋ ਹਜ਼ਾਰ ਪੱਚੀ ਦੇ ਵਿੱਚ ਹੁਣ ਤੱਕ ਲਗਭਗ ਛੇ ਹਜ਼ਾਰ ਵੀਜ਼ੇ ਰੱਦ ਕੀਤੇ ਗਏ ਨੇ, ਲਗਭਗ ਚਾਰ ਹਜ਼ਾਰ ਅਪਰਾਧਿਕ ਅਪਰਾਧਾਂ ਦੇ ਲਈ ਅਤੇ ਦੋ ਸੌ ਤਿੰਨ ਸੌ ਅੱਤਵਾਦ ਦੇ ਨਾਲ ਸੰਬੰਧਿਤ ਚਿੰਤਾਵਾਂ ਦੇ ਲਈ। ਪ੍ਰਸ਼ਾਸਨ ਨੇ ਕੁਝ ਰੱਦ ਕਰਨ ਨੂੰ ਫਲਸਤੀਨੀ ਪੱਖੀ ਜਾਂ ਇਜ਼ਰਾਈਲ ਵਿਰੋਧੀ ਪ੍ਰਦਰਸ਼ਨਾਂ ਦੇ ਵਿੱਚ ਹਿੱਸਾ ਲੈਣ ਵਾਲੇ ਵਿਅਕਤੀਆਂ ਦੇ ਨਾਲ-ਨਾਲ ਓਵਰਸਟੇ ਜਾਂ ਫਿਰ ਅਪਰਾਧਿਕ ਦੁਰਾਚਾਰ ਵਰਗੀ ਉਲੰਘਣਾਵਾਂ ਦੇ ਨਾਲ ਜੋੜਿਆ ਹੈ। ਜੀਵਨ ਪ੍ਰੋਗਰਾਮ ਦੇ ਤਹਿਤ ਐਕਸਚੇਂਜ ਵਿਜ਼ਟਰ ਦੀ ਵੀ ਸਖਤ ਨਿਗਰਾਨੀ ਕੀਤੀ ਜਾਂਦੀ ਹੈ। ਓਵਰਸਟੇ ਅਤੇ ਅਮਰੀਕੀ ਕਾਨੂੰਨ ਦੀ ਕਿਸੇ ਵੀ ਸ਼ੱਕੀ ਉਲੰਘਣਾ, ਜਿਹਦੇ ਵਿੱਚ ਕੁਕਰਮ ਜਾਂ ਜਨਤਕ ਸੁਰੱਖਿਆ ਚਿੰਤਾਵਾਂ ਸ਼ਾਮਲ ਨੇ, ਉਹਨਾਂ ਦੀ ਸਥਿਤੀ ਨੂੰ ਰੱਦ ਕਰਨ ਦਾ ਕਾਰਨ ਬਣ ਸਕਦੀਆਂ ਨੇ। Temporary work visa holders H one B, H two B ਆਦਿ ਵੀ ਕਾਫੀ ਜੋਖਮ ਦੇ ਵਿੱਚ ਨੇ। ਅਨਅਧਿਕਾਰਤ ਰੁਜ਼ਗਾਰ ਜਾਂ ਮਿਆਦ ਤੋਂ ਵੱਧ ਸਮੇਂ ਦੇ ਲਈ ਠਹਿਰਨ ਵਰਗੀਆਂ ਉਲੰਘਣਾਵਾਂ ਹੁਣ ਵੀਜ਼ਾ ਰੱਦ ਕਰਨ ਦਾ ਆਧਾਰ ਨੇ। ਮਾਲਕਾਂ ਅਤੇ ਕਾਮਿਆਂ ਦੋਵਾਂ ਨੂੰ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਉਲੰਘਣਾਵਾਂ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾਣਾ ਚਾਹੀਦਾ। ਸੈਲਾਨੀ ਅਤੇ ਕਾਰੋਬਾਰੀ ਯਾਤਰੀ ਜਿਨ੍ਹਾਂ ਦੇ ਕੋਲ B one B two visa ਨੇ, ਭਾਵੇਂ ਕਿ ਸਪਸ਼ਟ ਤੌਰ ਤੇ ਨਿਸ਼ਾਨਾ ਨਹੀਂ ਬਣਾਇਆ ਗਿਆ, ਪਰ ਇਹ ਨੀਤੀ ਖਾਸ ਤੌਰ ਤੇ ਗੈਰ ਵੀਜ਼ਾ ਛੋਟ ਵਾਲੇ ਦੇਸ਼ਾਂ ਤੋਂ ਮਲਟੀਪਲ ਐਂਟਰੀ ਵੀਜ਼ਾ ਵਾਲੇ ਲੋਕਾਂ ਨੂੰ ਪ੍ਰਭਾਵਿਤ ਕਰਦੀ ਹੈ। ਕਿਸੇ ਯਾਤਰਾ ਦੌਰਾਨ ਓਵਰਸਟੇ ਜਾਂ ਗੈਰ ਕਾਨੂੰਨੀ ਗਤੀਵਿਧੀ ਦੀ ਕਿਸੇ ਵੀ ਘਟਨਾ ਦੇ ਨਤੀਜੇ ਵਜੋਂ ਹੁਣ ਉਹਨਾਂ ਦਾ ਵੀਜ਼ਾ ਤੁਰੰਤ ਰੱਦ ਕੀਤਾ ਜਾ ਸਕਦਾ ਹੈ। ਹੋਰ ਵੀਜ਼ਾ ਸ਼੍ਰੇਣੀਆਂ ਦੇ ਵਿੱਚ, ਜਿਨ੍ਹਾਂ 'ਚ ਗ੍ਰੀਨ ਕਾਰਡ ਬਿਨੈਕਾਰ ਅਸਥਾਈ ਮਾਨਵਤਾਵਾਦੀ ਸਥਿਤੀਆਂ 'ਚ ਸ਼ਾਮਲ ਨੇ, ਉਹਨਾਂ ਨੂੰ ਛੋਟ ਨਹੀਂ ਹੈ। ਜਨਤਕ ਸੁਰੱਖਿਆ ਜਾਂ ਰਾਸ਼ਟਰੀ ਸੁਰੱਖਿਆ ਦੇ ਲਈ ਖਤਰਾ ਮੰਨੀ ਜਾਣ ਵਾਲੀ ਕੋਈ ਵੀ ਕਾਰਵਾਈ ਰੱਦ ਕਰਨ ਦਾ ਕਾਰਨ ਬਣ ਸਕਦੀ ਹੈ। ਇਹ ਹਾਲ ਹੀ ਦੇ ਅਮਰੀਕੀ ਇਤਿਹਾਸ ਦੇ ਵਿੱਚ ਕਾਨੂੰਨੀ ਵੀਜ਼ਾ ਧਾਰਕਾਂ ਦੇ ਵਿਰੁੱਧ ਸਭ ਤੋਂ ਹਮਲਾਵਰ ਲਾਗੂ ਕਰਨ ਦੇ ਯਤਨਾਂ ਵਿੱਚੋਂ ਇੱਕ ਹੈ, ਜੋ ਕਿ ਵੀਜ਼ਾ ਜਾਰੀ ਕਰਨ ਤੋਂ ਬਾਅਦ ਦੀ ਪਾਲਣਾ ਦੀ ਨਿਗਰਾਨੀ ਦੇ ਤਰੀਕੇ ਨੂੰ ਮੁੜ ਆਕਾਰ ਦਿੰਦਾ ਹੈ।